ਤੁਹਾਡੇ ਸਾਥੀ ਗਏ ਹੋਏ ਨੇ ਸ਼ੰਭੂ ਬਾਰਡਰ, ਸਾਥੀ ਗਏ ਹੋਏ ਨੇ ਖਨੌਰੀ ਬਾਰਡਰ, ਉੱਥੇ ਤੁਸੀਂ ਨਹੀਂ ਗਏ। ਬਹੁਤ ਟਿੱਪਣੀਆਂ ਹੋ ਰਹੀਆਂ ਨੇ ਕਿ ਦੂਜੇ ਗਰੁੱਪ ਕਿਉਂ ਨਹੀਂ ਗਏ ਜੀ, ਰਾਜੇਵਾਲ ਗਰੁੱਪ ਕਿਉਂ ਨਹੀਂ ਗਿਆ? ਰਾਜੇਵਾਲ ਗਰੁੱਪ ਨੂੰ ਵੀ ਜਾਣਾ ਚਾਹੀਦਾ ਸੀ।
ਰਾਜੇਵਾਲ ਜੀ ਡੱਲੇਵਾਲ ਸਾਹਿਬ ਦੇ ਘਰੇ ਵੀ ਗਏ ਵੀ ਡੱਲੇਵਾਲ ਸਾਹਿਬ, ਇਹ ਵੱਡੀ ਗੱਲ ਹੈ, ਸੈਂਟਰ ਨਾਲ ਲੜਾਈ ਲੜਨੀ ਇਕੱਲੇ ਤੇ ਇਕੱਲੇ ਦੇ ਵੱਸ ਦੀ ਨਹੀਂ, ਵੀ ਤੁਸੀਂ ਸ਼ਾਮਲ ਹੋ ਕੇ ਆਪਾਂ ਇਕੱਠੇ ਹੋ ਕੇ ਲੜੀਏ। ਉਹ ਕਹਿੰਦਾ ਨਹੀਂ, ਮੈਂ ਤਾਂ ਇਕੱਲੇ ਹੀ, ਅਸੀਂ ਲੜਾਂਗੇ।
ਤੁਹਾਨੂੰ ਕੀ ਲੱਗਦਾ ਵੀ ਸਰਕਾਰ ਨੂੰ ਇਹ ਸੀ ਵੀ ਇਹ ਤਾਂ ਦੁਫਾੜ ਹੋਏ ਪਏ ਨੇ, ਥੋੜੀਆਂ ਜਿਹੀਆਂ ਜਥੇਬੰਦੀਆਂ ਨੇ ਇਹ
ਨਹੀਂ ਹੋਇਆ ਜੀ, ਇਸੇ ਕਾਰਨ ਹੈ ਵੀ ਇਹ ਤਾਂ ਦੋ ਤਿੰਨ ਜਥੇਬੰਦੀਆਂ ਨੇ ਜੀ, ਵੀ ਜਿਹੜਾ ਬਾਕੀ ਸੰਯੁਕਤ ਮੋਰਚਾ ਤਾਂ ਵੱਖਰਾ ਇਹਨਾਂ ਤੋਂ, ਪਾਟੇ ਫਿਰਦੇ ਨੇ, ਵੀ ਇਹਨਾਂ ਨੂੰ ਐ ਕੁੱਟ ਕੇ ਭਜਾ ਦਿਓ। ਹੁਣ ਵੀ ਉਹ ਸੱਦਾ ਦੇ ਦੇਣ ਵੀ ਆ ਜਾਓ, ਸਾਰਾ ਸੰਯੁਕਤ ਮੋਰਚਾ ਜਦੇ ਉੱਥੇ ਪਹੁੰਚ ਜਾਊਗਾ। 18 ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈ, ਉਹ 'ਚ ਕੋਈ ਨਵਾਂ ਅਖਤਿਆਰ ਕੀਤਾ ਜਾਊਗਾ। ਗੱਲ ਤਾਂ ਇੱਥੇ ਹੀ ਅੜੀ ਹੋਈ ਆ, ਉਹ ਸੱਦਾ ਨਹੀਂ ਦੇ ਰਹੇ। ਬਿਨਾਂ ਬੁਲਾਏ ਕਿਸੇ ਦੇ ਜਾਣਾ ਮੁਸ਼ਕਿਲ ਹੈ ਜੀ, ਕਿਸੇ ਦਾ ਪ੍ਰੋਗਰਾਮ ਲਿਖਿਆ, ਉਹ ਉਲਟਾ ਦੋਸ਼ ਵੀ ਲਾ ਸਕਦੇ ਨੇ ਵੀ ਸਾਡੇ ਵਿੱਚ ਆ ਕੇ ਇਹਨਾਂ ਨੇ ਖਰਾਬ ਕਰਾ।
ਤੁਸੀਂ ਉੱਠ ਜਾਓ ਇੱਥੋਂ ਦਿੱਲੀ ਤੋਂ, ਤੁਹਾਨੂੰ ਉਠਾਤਾ, ਉਠਾਉਣ ਤੋਂ ਬਾਅਦ ਕੋਈ ਗੱਲ ਹੀ ਨਹੀਂ ਕਰੀ, ਕੋਈ ਪਰਚੇ ਰੱਦ ਨਹੀਂ ਕੀਤੇ, ਕੁਝ ਵੀ ਨਹੀਂ ਕੀਤਾ।
ਆਉਣ ਸਾਰ ਜਥੇਬੰਦੀਆਂ ਆਪ ਚ ਪਾਟ ਗਈਆਂ। ਸਭ ਤੋਂ ਵੱਧ ਡੱਲੇਵਾਲ ਸਾਹਿਬ ਨੇ ਜਥੇਬੰਦੀਆਂ ਨੂੰ ਬਦਨਾਮ ਕੀਤਾ।
ਬਲਬੀਰ ਸਿੰਘ ਰਾਜੇਵਾਲ ਤੇ ਵੱਡੇ ਦੋਸ਼ ਲੱਗ ਰਹੇ ਸੀ ਕਿ ਕੀ ਲੋੜ ਸੀ ਉੱਥੇ ਵੋਟਾਂ 'ਚ ਖੜੇ ਹੋਣ ਦੀ ਜੀ, ਗਲਤ ਹੋ ਗਿਆ ਕੰਮ।
ਜੇ ਰਾਜੇਵਾਲ ਸਾਹਿਬ ਨੇ ਚੋਣਾਂ ਲੜਨੀਆਂ ਹੁੰਦੀਆਂ, ਕੇਜਰੀਵਾਲ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਲਾਣ ਰਹੇ ਤੇ ਉਹਨਾਂ ਨੇ ਠੋਕਰ ਮਾਰਤੀ ਹੈ।
ਯਾਨੀ ਕਿ ਉਹਨਾਂ ਦੀ ਮਨਸਾ ਪਹਿਲਾਂ ਹੈ ਨਹੀਂ ਸੀ ਵੀ ਆਮ ਆਦਮੀ ਪਾਰਟੀ ਤੋਂ ਵੀ ਲੜ ਸਕਦੇ ਤੇ ਫਿਰ ਤਾਂ ਜੇ ਮਨਸਾ ਹੁੰਦੀ।
ਉਹ ਤਾਂ ਕਹਿ ਰਿਹਾ ਸੀ ਕੇਜਰੀਵਾਲ ਵੀ ਤੈਨੂੰ ਚਿਹਰਾ ਲਾਣਾ ਹੀ ਮੁੱਖ ਮੰਤਰੀ ਦਾ, ਪਰ ਹੁਣ ਉਹਨੂੰ ਮਜਬੂਰੀ ਬਸ ਫਿਰ ਭਗਵੰਤ ਮਾਨ ਨੂੰ ਲਾ ਲੈਣਾ ਪਿਆ। ਐਸ ਲੋਟ ਕਿਸੇ ਦੇ ਘਰੇ ਵਿਆਹ ਰੱਖਿਆ ਹੋਇਆ, ਬਿਨਾਂ ਬੁਲਾਏ ਆਪਾਂ ਜਾਂਦੇ ਥੋੜਾ, ਫਿਰ ਉਹ ਸੱਦਾ ਪੱਤਰ ਤਾਂ ਭੇਜਣਾ ਹੀ ਪੈਂਦਾ।
Central Punjab TV ਦੇਖ ਰਹੇ ਹੋ ਤੁਸੀਂ, ਮੈਂ ਅਮਨਦੀਪ ਸਿੰਘ ਮਾਝਾ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਪੂਰਾ ਭਾਰਤ ਅੱਜ ਬੰਦ ਆ। ਸਾਰੀਆਂ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਉਗਰਾਹਾਂ, ਡਕੌਂਦਾ ਐਸਕੇਐਮ ਦੇ ਅੰਡਰ ਨੇ ਜਿਹੜੀਆਂ, ਐਸਕੇਐਮ 'ਚ ਇਕੱਠੀਆਂ ਨੇ ਸਾਰੀਆਂ ਜਥੇਬੰਦੀਆਂ ਨੇ ਅਤੇ ਟ੍ਰੇਡ ਜਥੇਬੰਦੀਆਂ ਨੇ ਜਿਹੜੀਆਂ, ਉਹ ਵੀ ਮੁਲਾਜ਼ਮ ਜਥੇਬੰਦੀਆਂ ਨੇ, ਉਹਨਾਂ ਨੇ ਸਾਰਿਆਂ ਨੇ ਰਲ ਕੇ ਪੂਰੇ ਭਾਰਤ ਨੂੰ ਅੱਜ ਬੰਦ ਕੀਤਾ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਨੇ ਸਾਡੇ ਨਾਲ ਗੁਰਮੀਤ ਸਿੰਘ ਕਪਿਆਲ, ਗੱਲਬਾਤ ਕਰਾਂਗੇ। ਕਪਿਆਲ ਸਾਹਿਬ, ਅੱਜ ਫੇਰ ਪੂਰਾ ਭਾਰਤ ਬੰਦ ਕਰਨ ਦਾ ਇੱਕ ਯੋਜਨਾ ਬਣਾਈ ਤੁਸੀਂ, ਕਿਵੇਂ ਲੱਗਦਾ ਸਿਸਟਮ ਅੱਜ ਕਿੰਨਾ ਕੁ ਬੰਦ ਹੋਇਆ ਤੇ ਕੀ ਮਾਹੌਲ ਆ ਇੱਥੇ?
ਜਦ 2021 ਚ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਹਾਂ, ਸੈਂਟਰ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਤੇ ਵੀ ਐਮਐਸਪੀ ਤੇ ਗਰੰਟੀ ਦੇਵਾਂਗੇ ਤੁਹਾਨੂੰ, ਉਹ ਤੇ ਕਮੇਟੀ ਬਣਾਈ ਜਾਊ। ਉਹਨਾਂ ਨੇ ਜਦ ਕਮੇਟੀ ਬਣਾਈ, ਉਹਨਾਂ ਨੇ ਆਪਦੀ ਬੰਦੇ ਪਾਤੇ, ਜੋ ਕਾਨੂੰਨ ਲਿਆਉਣ ਵਾਲੇ ਤੇ ਕਿਸਾਨ ਵਿਰੋਧੀ, ਉਹ ਬੰਦੇ ਕਮੇਟੀ 'ਚ ਪਾਤੇ। ਇਸ ਕਰਕੇ ਸਾਡੀਆਂ ਉਹ ਮੰਗਾਂ ਨੇ, ਜਿਵੇਂ ਕਰਜ਼ਾ ਮਾਫੀ ਹੈ, ਉਹ ਸਾਡੀ ਮੰਗ ਹੈ ਕਿਸਾਨਾਂ ਦੀ, ਕਿ ਜਿਵੇਂ ਕਿਸਾਨ ਸਾਰੀ ਉਮਰ ਅਨਾਜ ਪੈਦਾ ਕਰਦਾ ਹੈ, ਬੁੜਾ ਹੋ ਜਾਂਦਾ ਹੈ, ਵੀ ਇਹਨੂੰ ਵੀ ਪੈਨਸ਼ਨ ਮਿਲਣੀ ਚਾਹੀਦੀ ਹੈ ਸਰਕਾਰ ਵੱਲੋਂ, 10,000 ਘੱਟੋ ਘੱਟ ਪੈਨਸ਼ਨ ਹੋਵੇ ਸਰਕਾਰ ਨੂੰ। ਜੋ ਲਖੀਮਪੁਰ ਖੀਰੀ ਵਾਲੀ ਘਟਨਾ ਵਾਪਰੀ ਤੀ, ਉਹਦਾ ਵੀ ਸਾਨੂੰ ਇਨਸਾਫ ਨਹੀਂ ਮਿਲਿਆ।
ਬਿਲਕੁਲ ਕਪਿਆਲ ਸਾਹਿਬ, ਜੇ ਗੱਲਬਾਤ ਕਰੀਏ, ਮੰਗਾਂ ਤੁਹਾਡੀਆਂ ਸੇਮ ਨੇ। ਤੁਹਾਡੇ ਸਾਥੀ ਗਏ ਹੋਏ ਨੇ ਸ਼ੰਭੂ ਬਾਰਡਰ, ਸਾਥੀ ਗਏ ਹੋਏ ਨੇ ਖਨੌਰੀ ਬਾਰਡਰ, ਉੱਥੇ ਤੁਸੀਂ ਨਹੀਂ ਗਏ। ਬਹੁਤ ਟਿੱਪਣੀਆਂ ਹੋ ਰਹੀਆਂ ਨੇ ਕਿ ਦੂਜੇ ਗਰੁੱਪ ਕਿਉਂ ਨਹੀਂ ਗਏ ਜੀ, ਰਾਜੇਵਾਲ ਗਰੁੱਪ ਕਿਉਂ ਨਹੀਂ ਗਿਆ, ਰਾਜੇਵਾਲ ਗਰੁੱਪ ਨੂੰ ਵੀ ਜਾਣਾ ਚਾਹੀਦਾ ਸੀ, ਇੱਥੋਂ ਤੱਕ ਕਹਿ ਰਹੇ।
ਇਹਦੇ ਵਿੱਚ ਇਹ ਗੱਲ ਹੈ ਜੀ, ਉਹਨਾਂ ਨੇ ਪ੍ਰੋਗਰਾਮ, ਉਹਨਾਂ ਨੂੰ ਤਾਲਮੇਲ ਵੀ ਕੀਤਾ ਗਿਆ। ਰਾਜੇਵਾਲ ਜੀ ਡੱਲੇਵਾਲ ਸਾਹਿਬ ਦੇ ਘਰੇ ਵੀ ਗਏ ਵੀ ਡੱਲੇਵਾਲ ਸਾਹਿਬ, ਇਹ ਵੱਡੀ ਗੱਲ ਹੈ, ਸੈਂਟਰ ਨਾਲ ਲੜਾਈ ਲੜਨੀ ਇਕੱਲੇ ਤੇ ਇਕੱਲੇ ਦੇ ਵੱਸ ਦੀ ਨਹੀਂ, ਵੀ ਤੁਸੀਂ ਸ਼ਾਮਲ ਹੋ ਕੇ ਆਪਾਂ ਇਕੱਠੇ ਹੋ ਕੇ ਲੜੀਏ। ਉਹ ਕਹਿੰਦਾ ਨਹੀਂ, ਮੈਂ ਤਾਂ ਇਕੱਲੇ ਹੀ, ਅਸੀਂ ਲੜਾਂਗੇ। ਇਸ ਕਰਕੇ ਹੁਣ ਦੂਈਆਂ ਜਥੇਬੰਦੀਆਂ ਨੂੰ ਕਿਸੇ ਨੂੰ
ਰਾਜੇਵਾਲ ਸਾਹਿਬ ਨੇ ਤਾਲਮੇਲ ਕੀਤਾ, ਗੱਲਬਾਤ ਹੋਈ, ਮੀਟਿੰਗ ਹੋਈ?
ਤੋਂ ਪਹਿਲਾਂ ਇੱਕ ਕਮੇਟੀ ਬਣਾਈ ਸੀ ਪੰਜ ਮੈਂਬਰੀ, ਉਹਨਾਂ ਨੇ ਵੀ ਤਾਲਮੇਲ ਕਰਿਆ, ਪੰਧੇਰ ਨਾਲ ਵੀ ਕਰਿਆ, ਇਹ ਡੱਲੇਵਾਲ ਸਾਹਿਬ ਨਾਲ ਵੀ ਕਰਿਆ। ਫਿਰ ਰਾਜੇਵਾਲ ਜੀ ਆਪ ਗਏ ਨੇ ਸਪੈਸ਼ਲ ਉਹਨਾਂ ਦੇ ਘਰੇ ਵੀ ਇਹ ਗੱਲ ਬਹੁਤ ਵੱਡੀ ਹੈ, ਸੈਂਟਰ ਨਾਲ ਲੜਾਈ ਇਕੱਲੇ ਦੇ ਇਕੱਲੇ ਦੇ ਵੱਸ ਨਹੀਂ, ਵੀ ਆਪਾਂ ਸਾਰੇ ਇਕੱਠੇ ਹੋ ਕੇ ਲੜਾਂਗੇ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਜੋ ਪਿੱਛੇ ਮਤਭੇਦ ਹੋਏ ਨੇ ਆਪ 'ਚ, ਵੀ ਉਹਨਾਂ ਨੂੰ ਭੁਲਾ ਕੇ ਆਪਾਂ ਸਾਰੇ ਇਕੱਠੇ ਹੋਈਏ। ਉਹ ਕਹਿੰਦੇ ਵੀ ਨਹੀਂ, ਅਸੀਂ ਇਕੱਲੇ ਹੀ ਲੜਾਂਗੇ ਇਸ ਗੱਲ ਇਸ ਕਰਕੇ।
ਇਕੱਲਿਆਂ ਦੇ ਹਾਲਾਤ ਦੇਖ ਲਏ ਜੀ ਹੁਣ ਕਿਵੇਂ, ਉੱਥੇ ਦੇਖ ਲਓ ਕਿੰਨੇ ਅੱਥਰੂ ਗੈਸ ਦੇ ਗੋਲੇ ਜਾਂ ਹੋਰ ਜ਼ਬਰਦਸਤ ਧਮਾਕੇ ਕੀਤੇ ਗਏ ਨੇ, ਰੋਕਿਆ ਗਿਆ, ਬਹੁਤ ਕੁਝ ਕੀਤਾ ਗਿਆ, ਉਹ ਤਾਂ ਦੇਖਿਆ ਹੀ ਆਪਾਂ ਨੇ ਸਾਰੇ।
ਬਹੁਤ ਕਿਸਾਨਾਂ ਦਾ ਨੁਕਸਾਨ ਹੋਇਆ ਜੀ, ਬਹੁਤ ਕਿਸਾਨ ਫੱਟੜ ਹੋ ਗਏ। ਕਈ ਕਿਸਾਨਾਂ ਦੀਆਂ ਤਾਂ ਅੱਖਾਂ ਹੀ ਕੱਢਤੀਆਂ ਉਹਨਾਂ ਨੇ ਗੋਲੀਆਂ ਮਾਰ ਕੇ ਰਬੜ ਦੀਆਂ। ਬਹੁਤ ਫੱਟੜ ਨੇ ਕਿਸਾਨ, ਕਈ ਦੇ ਹੱਥ ਉੱਡ ਗਏ ਅੱਥਰੂ ਗੈਸਾਂ ਨਾਲ, ਬਹੁਤ ਨੁਕਸਾਨ ਹੋਇਆ ਕਿਸਾਨੀ ਦਾ।
ਤੁਹਾਨੂੰ ਕੀ ਲੱਗਦਾ ਵੀ ਸਰਕਾਰ ਨੂੰ ਇਹ ਸੀ ਵੀ ਇਹ ਤਾਂ ਦੁਫਾੜ ਹੋਏ ਪਏ ਨੇ, ਥੋੜੀਆਂ ਜਿਹੀਆਂ ਜਥੇਬੰਦੀਆਂ ਨੇ ਇਹ
ਨਹੀਂ ਹੋਇਆ ਜੀ, ਇਸੇ ਕਾਰਨ ਹੈ ਵੀ ਇਹ ਤਾਂ ਦੋ ਤਿੰਨ ਜਥੇਬੰਦੀਆਂ ਨੇ ਜੀ, ਵੀ ਜਿਹੜਾ ਬਾਕੀ ਸੰਯੁਕਤ ਮੋਰਚਾ ਤਾਂ ਵੱਖਰਾ ਇਹਨਾਂ ਤੋਂ, ਪਾਟੇ ਫਿਰਦੇ ਨੇ, ਵੀ ਇਹਨਾਂ ਨੂੰ ਐ ਕੁੱਟ ਕੇ ਭਜਾ ਦਿਓ, ਕਾਰਨ ਇਹ ਹੈ। ਪਰ ਸਾਨੂੰ ਦੁੱਖ ਆਉਂਦਾ ਜਾਂ ਸਾਡੇ ਕਿਸਾਨ ਭਾਈਆਂ ਤੇ ਹਮਲੇ ਹੋਏ ਨੇ, ਅੱਥਰੂ ਗੈਸ ਛੱਡੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਪਾਣੀ ਦੀਆਂ ਬੁਛਾੜਾਂ ਗੰਦੇ ਦੀਆਂ ਮਾਰੀਆਂ ਜਾ ਰਹੀਆਂ ਨੇ। ਅਸੀਂ ਸੰਯੁਕਤ ਮੋਰਚੇ ਵੱਲੋਂ ਫੈਸਲਾ ਲੈ ਕੇ ਕੱਲ੍ਹ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕਰਾਏ ਨੇ ਜੀ। ਅੱਜ ਤੇ ਸਾਰੇ ਭਾਰਤ ਬੰਦ ਹੈ ਜੀ। ਸਾਡੀਆਂ ਮੰਗਾਂ ਸੇਮ ਨੇ। ਗੱਲ ਇੱਥੇ ਹੀ ਹੈ ਜੀ ਵੀ ਉਹ ਜੇ ਹੁਣ ਵੀ ਉਹ ਸੱਦਾ ਦੇ ਦੇਣ ਵੀ ਆ ਜਾਓ, ਸਾਰਾ ਸੰਯੁਕਤ ਮੋਰਚਾ ਜਦੇ ਉੱਥੇ ਪਹੁੰਚ ਜਾਊਗਾ।
ਠੀਕ ਹੈ, ਵੈਸੇ ਮੀਟਿੰਗਾਂ ਦਾ ਦੌਰ ਜਾਰੀ ਹੈ ਜੀ, 18 ਫਰਵਰੀ ਨੂੰ ਮੀਟਿੰਗ ਰੱਖੀ ਆ ਹੁਣ ਕਿ ਅਸੀਂ ਗੱਲਬਾਤ ਕਰਾਂਗੇ, ਪਰ ਜੇ ਸਿਸਟਮ ਉਵੇਂ ਦਾ ਹੀ ਚੱਲਦਾ ਫਿਰ ਤੁਸੀਂ ਵੀ ਕੋਈ ਐਕਸ਼ਨ ਪਲਾਨ ਕਰੋਗੇ?
ਐਕਸ਼ਨ ਪਲਾਨ ਤਾਂ ਚੱਲਦੇ ਹੀ ਰਹਿਣਗੇ ਜੀ। 18 ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈ, ਉਹ 'ਚ ਕੋਈ ਨਵਾਂ ਅਖਤਿਆਰ ਕੀਤਾ ਜਾਊਗਾ। ਹੋ ਸਕਦਾ ਉਦੋਂ ਅਸੀਂ ਸੱਦਾ ਦੇਣ ਜਾਂ ਕੋਈ ਉਹ, ਬਸ ਗੱਲ ਤਾਂ ਇੱਥੇ ਹੀ ਅੜੀ ਹੋਈ ਆ, ਉਹ ਸੱਦਾ ਨਹੀਂ ਦੇ ਰਹੇ। ਬਿਨਾਂ ਬੁਲਾਏ ਕਿਸੇ ਦੇ ਜਾਣਾ ਮੁਸ਼ਕਿਲ ਹੈ ਜੀ, ਕਿਸੇ ਦਾ ਪ੍ਰੋਗਰਾਮ ਲਿਖਿਆ, ਉਹ ਉਲਟਾ ਦੋਸ਼ ਵੀ ਲਾ ਸਕਦੇ ਨੇ ਵੀ ਸਾਡੇ ਵਿੱਚ ਆ ਕੇ ਇਹਨਾਂ ਨੇ ਖਰਾਬ ਕਰਾਤਾ।
ਠੀਕ ਹੈ, ਜੇਕਰ ਸੱਦਾ ਪੱਤਰ ਦਿੰਦੇ ਨੇ, ਸੱਦਾ ਦਿੰਦੇ ਨੇ ਤਾਂ ਤੁਸੀਂ ਨਾਲ ਦੀ ਨਾਲ ਜਾਣ ਨੂੰ ਤਿਆਰ?
ਜਥੇਬੰਦੀਆਂ ਸਾਰੀਆਂ ਤਿਆਰ ਬੈਠੀਆਂ ਨੇ ਜੀ, ਸੱਦਾ ਤਾਂ ਦੇਣ ਵੀ ਆ ਜਾਓ ਸਾਡੀ ਮਦਦ ਤੇ। ਹਾਂ, ਸੱਦਾ ਨਹੀਂ ਦੇ ਰਹੇ, ਉਹ ਆਮ ਲੋਕਾਂ ਨੂੰ ਕਹਿ ਰਹੇ ਨੇ ਤੁਸੀਂ ਆ ਜਾਓ, ਤੁਸੀਂ ਆ ਜਾਓ। ਕਿਸਾਨ ਜਥੇਬੰਦੀਆਂ ਨੂੰ ਦੇਣ, ਸੰਯੁਕਤ ਮੋਰਚੇ ਨੂੰ ਸੱਦਾ, ਨਾਲ ਦੀ ਨਾਲ ਪਹੁੰਚ ਜਾਣਗੇ ਸਾਰੇ।
ਬਿਲਕੁਲ, ਜੇ ਗੱਲਬਾਤ ਕਰੀਏ ਸਰਕਾਰ ਦੀ ਜੀ, ਸਰਕਾਰ ਦਾ ਕਿੰਨਾ ਸਮਾਂ ਲੰਘਿਆ। ਪਹਿਲਾਂ ਉਹਨਾਂ ਨੇ ਕਿਹਾ ਕਿ ਆਹ ਅਸੀਂ ਕਰ ਦਾਂਗੇ ਜੀ, ਕੋਈ ਦਿੱਕਤ ਨਹੀਂ, ਤੁਸੀਂ ਉੱਠ ਜਾਓ ਇੱਥੋਂ ਦਿੱਲੀ ਤੋਂ। ਤੁਹਾਨੂੰ ਉਠਾਤਾ, ਉਠਾਉਣ ਤੋਂ ਬਾਅਦ ਕੋਈ ਗੱਲ ਹੀ ਨਹੀਂ ਕਰੀ, ਕੋਈ ਪਰਚੇ ਰੱਦ ਨਹੀਂ ਕੀਤੇ, ਕੁਝ ਵੀ ਨਹੀਂ ਕੀਤਾ।
ਆਉਣ ਸਾਰ ਜਥੇਬੰਦੀਆਂ ਆਪ ਚ ਪਾਟ ਗਈਆਂ। ਸਭ ਤੋਂ ਵੱਧ ਡੱਲੇਵਾਲ ਸਾਹਿਬ ਨੇ ਜਥੇਬੰਦੀਆਂ ਨੂੰ ਬਦਨਾਮ ਕੀਤਾ। ਜਦ ਉੱਥੇ ਵੱਡਾ ਚਿਹਰਾ ਰਾਜੇਵਾਲ ਸਾਹਿਬ ਤੇ ਉਹਨਾਂ ਤੇ ਵੱਡੇ ਵੱਡੇ ਇਲਜ਼ਾਮ ਲਾਉਣ ਲੱਗ ਗਏ। ਇਸੇ ਕਾਰਨ ਆ ਜਿਹੜੇ 2 ਸਾਲ ਲੰਘੇ ਨੇ ਜੀ, ਇਸੇ ਕਰਕੇ ਮੰਗਾਂ ਪੂਰੀਆਂ ਨਹੀਂ ਹੋਈਆਂ।
ਵੈਸੇ ਕਪਿਆਲ ਸਾਹਿਬ, ਤੁਹਾਡੇ ਜਥੇਬੰਦਕ ਆਗੂ ਨੇ, ਸੂਬਾ ਪ੍ਰਧਾਨ ਨੇ ਰਾਜੇਵਾਲ ਸਾਹਿਬ, ਬਲਬੀਰ ਸਿੰਘ ਰਾਜੇਵਾਲ ਤੇ ਵੱਡੇ ਦੋਸ਼ ਲੱਗ ਰਹੇ ਸੀ ਕਿ ਕੀ ਲੋੜ ਸੀ ਉੱਥੇ ਵੋਟਾਂ 'ਚ ਖੜੇ ਹੋਣ ਦੀ ਜੀ, ਗਲਤ ਹੋ ਗਿਆ ਕੰਮ। ਬਹੁਤ ਕਮੈਂਟ ਆਏ, ਪਹਿਲਾਂ ਕੁਝ ਹੋਰ ਸੀ, ਉਸ ਤੋਂ ਬਾਅਦ ਇਹ ਗੱਲਾਂ ਬਾਤਾਂ ਆਈਆਂ ਕਿ ਇਹ ਤਾਂ ਪੋਲੀਟੀਕਲ ਬਣ ਗਏ ਜੀ, ਇਹ ਤਾਂ ਇਹ ਹੋ ਗਿਆ, ਇਹ ਤਾਂ ਸਿਸਟਮ ਗਲਤ ਹੋ ਗਿਆ, ਹੁਣ ਨਾਨ ਪੋਲੀਟੀਕਲ ਐਸਕੇਐਮ ਤਾਈਓ ਬਣਾਇਆ, ਉਹ ਇੱਥੋਂ ਤੱਕ ਕਹਿ ਰਹੇ ਨੇ।
ਜੇ ਰਾਜੇਵਾਲ ਸਾਹਿਬ ਨੇ ਚੋਣਾਂ ਲੜਨੀਆਂ ਹੁੰਦੀਆਂ, ਕੇਜਰੀਵਾਲ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਲਾਣ ਰਹੇ ਤੇ ਉਹਨਾਂ ਨੇ ਠੋਕਰ ਮਾਰਤੀ। ਇਹ 22 ਜਥੇਬੰਦੀਆਂ ਨੇ ਦਬਾਅ ਪਾ ਕੇ ਕਿਸਾਨਾਂ ਦੀਆਂ ਨੇ ਵੀ ਆਪਾਂ ਆਪਣਾ ਹੀ ਸਰਕਾਰ ਬਣਾਉਣੀ ਆ, ਉਰੇ ਮਾਹੌਲ ਬਣਿਆ ਹੋਇਆ। ਬਾਅਦ 'ਚ ਉਹਨਾਂ ਨੇ ਉਹਨਾਂ ਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰਤੀਆਂ। ਇਸੇ ਕਾਰਨ ਨੁਕਸਾਨ ਹੋਇਆ ਕਿਸਾਨੀ ਦਾ ਬਹੁਤ ਵੱਡਾ।
ਯਾਨੀ ਕਿ ਰਾਜੇਵਾਲ ਸਾਹਿਬ ਯੂਨੀਅਨਾਂ ਜਿਹੜੀਆਂ ਜਥੇਬੰਦੀਆਂ ਸੀ, ਉਹਨਾਂ ਨੇ ਕਿਹਾ ਤਾਂ ਉਹ ਪੋਲਿਟਿਕਸ 'ਚ ਆਏ, ਤਾਂ ਉਹ ਉੱਥੇ ਮਤਲਬ ਉਮੀਦਵਾਰ ਖੜਾਏ।
ਆਪੇ ਉਹਨਾਂ ਨੇ ਐਸਐਸ ਆ ਬਣਾ ਲਿਆ ਗਰੁੱਪ ਜੀ, ਹਾਂ, ਸੰਯੁਕਤ ਕਿਸਾਨ ਮੋਰਚਾ ਬਣਾ ਲਿਆ ਇਹਨਾਂ ਨੇ, ਤੇ ਉਦੋਂ ਬਾਅਦ ਫਿਰ ਆਪੇ ਲੱਤਾਂ ਖਿੱਚਣ ਲੱਗ ਗਏ ਜੀ। ਪਹਿਲਾਂ ਮੂਹਰੇ ਲਾ ਲਿਆ ਜੀ, ਉਹ ਕਹਿੰਦਾ ਮੈਂ ਚੋਣ ਨਹੀਂ ਲੜਨੀ, ਮੈਂ ਤਾਂ ਉੱਥੇ ਕੇਜਰੀਵਾਲ ਨੂੰ ਜਵਾਬ ਦੇ ਆਇਆ ਵੀ ਮੈਂ ਨਹੀਂ ਚੋਣ ਲੜਦਾ। ਤੇ ਕਹਿੰਦੇ ਵੀ ਫਿਰ ਤੇਰੇ ਬਿਨਾਂ ਕੌਣ ਹੋਊ ਚਿਹਰਾ ਸਾਡਾ? ਮੂਹਰੇ ਲਾ ਕੇ ਬਾਅਦ ਚ ਇਹਨਾਂ ਨੇ ਪੌੜੀ ਖਿੱਚ ਲਈ। ਅਸਲ ਕਾਰਨ ਇਹ ਹੋ ਗਿਆ। ਹਾਂ ਜੀ।
ਯਾਨੀ ਕਿ ਉਹਨਾਂ ਦੀ ਮਨਸਾ ਪਹਿਲਾਂ ਹੈ ਨਹੀਂ ਸੀ ਵੀ ਆਮ ਆਦਮੀ ਪਾਰਟੀ ਤੋਂ ਵੀ ਲੜ ਸਕਦੇ ਤੇ ਫਿਰ ਤਾਂ ਜੇ ਮਨਸਾ ਹੁੰਦੀ।
ਆਮ ਉਹ ਤਾਂ ਕਹਿ ਰਿਹਾ ਸੀ ਕੇਜਰੀਵਾਲ ਵੀ ਤੈਨੂੰ ਚਿਹਰਾ ਲਾਣਾ ਹੀ ਮੁੱਖ ਮੰਤਰੀ ਦਾ, ਪਰ ਹੁਣ ਉਹਨੂੰ ਮਜਬੂਰੀ ਬਸ ਫਿਰ ਭਗਵੰਤ ਮਾਨ ਨੂੰ ਲਾ ਲੈਣਾ ਪਿਆ। ਉਹ ਜਾਣਦੇ ਤੇ ਵੀ ਐਡਾ ਅੰਦੋਲਨ ਜਿਹੜਾ ਰਾਜੇਵਾਲ ਜੀ ਆਗੂ ਤੇ ਇਹਦੇ ਸ਼ਾਂਤਮਈ ਜਿੱਤਿਆ ਲੋਕਾਂ ਦਾ, ਉਹਨੂੰ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਨੇ, ਤੇ ਇਸ ਕਰਕੇ ਉਹਨੂੰ ਕਹਿ ਰਹੇ ਤੇ ਵਾਰ-ਵਾਰ ਤੂੰ ਦੱਸ, ਤੂੰ ਦੱਸ। ਇੱਥੇ ਤੇ ਵੀ ਕਹਿਤਾ ਤੂੰ ਕੱਲੀ ਜਥੇਬੰਦੀ ਆ ਜਾਓ, ਤੁਹਾਡੇ ਐਮਐਲਏ ਦੇ ਵੀ ਟਿਕਟਾਂ ਦੇ ਦੇਣਾ, ਤੁਹਾਨੂੰ ਮੁੱਖ ਮੰਤਰੀ ਮੰਨ ਲੈਂਦੇ। ਉਹ ਕਹਿੰਦਾ ਵੀ ਜਿਨ੍ਹਾਂ ਨਾਲ ਇਕੱਠੇ ਲੜਿਆ ਸੀ, ਸਾਡਾ ਭਾਈਚਾਰਾ, ਮੈਂ ਤਾਂ ਉਹਨਾਂ ਦੀ ਮੰਨੂ, ਤੁਹਾਡੀ ਨਹੀਂ ਮੰਨਦਾ। ਐਂ ਕਹਿ ਕੇ ਘਰੇ ਜਾ ਕੇ ਜਵਾਬ ਦੇ ਆਇਆ।
ਹਾਂਜੀ।
ਬਿਲਕੁਲ, ਹੁਣ ਜਿਹੜੇ ਕਮੈਂਟ ਆ ਰਹੇ ਨੇ ਜੀ, ਪਿੰਡਾਂ ਦੇ ਕਿਸਾਨਾਂ ਦੇ ਆ ਰਹੇ ਨੇ, ਉਹ ਜ਼ਿਆਦਾਤਰ ਇਹੀ ਕਹਿ ਰਹੇ ਨੇ, ਹੁਣ ਤੁਸੀਂ ਤਾਂ ਦੱਸਤਾ ਕਿ ਸੱਦਾ ਪੱਤਰ ਨਹੀਂ ਦਿੱਤਾ, ਆਹ ਗੱਲ ਵਿਚਲੀ ਹੋਈ ਆ, ਪਰ ਲੋਕ ਕਹਿ ਰਹੇ ਨੇ ਵੀ ਫੰਡ ਵੀ ਇਕੱਠੇ ਕਰਦੀਆਂ ਨੇ ਜਥੇਬੰਦੀਆਂ, ਸਭ ਕੁਝ ਕਰਦੀਆਂ ਨੇ, ਫਿਰ ਹੁਣ ਸਮਾਂ ਜਦੋਂ ਹੁਣ ਇੱਕ ਹਾਲਾਤ ਬਣੇ ਨੇ, ਇੱਕ ਮੌਕਾ ਬਣਿਆ ਆਪਣੀਆਂ ਮੰਗਾਂ ਮਨਵਾਉਣ ਦਾ।
ਉਹ ਅਣਜਾਣ ਲੋਕ ਨੇ ਜੀ, ਉਹਨਾਂ ਨੂੰ ਗਿਆਨ ਨਹੀਂ ਹੁੰਦਾ। ਐਸ ਲੋਟ ਕਿਸੇ ਦੇ ਘਰੇ ਵਿਆਹ ਰੱਖਿਆ ਹੋਇਆ, ਬਿਨਾਂ ਬੁਲਾਏ ਆਪਾਂ ਜਾਂਦੇ ਥੋੜ੍ਹਾ? ਫਿਰ ਉਹ ਸੱਦਾ ਪੱਤਰ ਤਾਂ ਭੇਜਣਾ ਹੀ ਪੈਂਦਾ। ਹਾਂ, ਗੱਲ ਤਾਂ ਕਿਸੇ ਨੇ ਸੱਦਾ ਪੱਤਰ ਨਹੀਂ ਭੇਜਿਆ, ਕੋਈ ਗੱਲ ਨਹੀਂ ਕਰੀ, ਕੋਈ ਮੀਟਿੰਗ ਨਹੀਂ ਕਰੀ, ਕਹਿਣ ਤੇ ਵੀ ਨਹੀਂ ਕਰੀ। ਪਹਿਲਾਂ ਇੱਕ ਪੰਜ ਮੈਂਬਰੀ ਕਮੇਟੀ ਗਈ ਤਾਲਮੇਲ ਕਰਨ, ਉਹਨਾਂ ਨੂੰ ਜਵਾਬ ਦੇ ਕੇ ਫਿਰ ਰਾਜੇਵਾਲ ਜੀ ਆਪ ਜਾ ਕੇ ਆਏ ਨੇ ਉਹਨਾਂ ਦੇ ਘਰੇ ਵੀ ਦੇਖੋ ਜੀ ਡੱਲੇਵਾਲ ਸਾਹਿਬ, ਇਹ ਵੱਡੀ ਗੱਲ ਹੈ ਵੀ ਇਹ ਇਕੱਲੇ ਤੇ ਇਕੱਲੇ ਦੇ ਵੱਸ ਨਹੀਂ, ਸਾਰੇ ਆਪਾਂ ਇਕੱਠੇ ਹੋਈਏ, ਤਿਆਰੀ ਕਰਕੇ ਜਾਈਏ। ਹਾਂ।
ਅੱਛਾ, ਸਾਰਾ ਸਿਸਟਮ ਇਹ ਹੋਇਆ ਜਾਣੀ ਕਿ।
ਸਿਸਟਮ ਆਮ ਲੋਕਾਂ ਨੂੰ ਇਹ ਗੱਲਾਂ ਦਾ ਪਤਾ ਨਹੀਂ ਜੀ। ਹਾਂ, ਜਿਹੜਾ ਜਥੇਬੰਦਕ ਢਾਂਚਾ ਜੀ, ਉਹ ਤਾਂ ਫਿਰ ਉਸੇ ਹਿਸਾਬ ਨਾਲ ਚੱਲਣਾ ਹੈ। ਸਾਨੂੰ ਤਾਂ ਜਦ ਹੁਕਮ ਆਊ ਸੰਯੁਕਤ ਮੋਰਚੇ ਦਾ, ਜਦੇ ਟਰਾਲੀਆਂ ਤਿਆਰ ਨੇ, ਜਦੇ ਹੱਕ ਦਾਂਗੇ ਜੀ, ਜਦੇ ਪਹੁੰਚ ਜਾਵਾਂਗੇ ਉੱਥੇ। ਹਾਂ, ਗੱਲ ਆ ਅਸਲ।
ਬਿਲਕੁਲ ਜੀ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਕਪਿਆਲ, ਜਿਨ੍ਹਾਂ ਨੇ ਪੂਰੀ ਕਹਾਣੀ ਦੱਸੀ ਆ ਕਿ ਅਸੀਂ ਕਿਉਂ ਨਹੀਂ ਗਏ, ਸਾਰੀਆਂ ਜਥੇਬੰਦੀਆਂ ਉੱਥੇ ਕਿਉਂ ਨਹੀਂ ਗਈਆਂ, ਕਾਰਨ ਕੀ ਸੀ, ਅਤੇ ਹੁਣ ਵੀ ਕਹਿ ਰਹੇ ਨੇ ਕਿ ਜੇ ਸਾਨੂੰ ਸੱਦਾ ਪੱਤਰ ਦਿੱਤਾ ਹੁੰਦਾ ਤਾਂ ਅਸੀਂ ਪਹਿਲਾਂ ਖੜਦੇ ਜਾ ਕੇ ਉੱਥੇ। ਅਤੇ ਹੁਣ ਕਹਿ ਰਹੇ ਨੇ ਕਿ ਜਿਹੜੇ ਪ੍ਰਦਰਸ਼ਨ ਨੇ, ਪ੍ਰੋਟੈਸਟ ਨੇ, ਇਹ ਚੱਲਦੇ ਰਹਿਣਗੇ ਅਤੇ 18 ਫਰਵਰੀ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਆ, ਮੀਟਿੰਗ ਤੋਂ ਬਾਅਦ ਵੱਡੇ ਫੈਸਲੇ ਵੀ ਲਏ ਜਾ ਸਕਦੇ ਨੇ, ਇਹ ਵੀ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.